ਰੁਤਬਾ ਪਿਓ ਦਾ ਸੰਸਾਰ ਵਿੱਚ ਬਹੁਤ ਉੱਚਾ, ਥਾਂ ਪਿਓ ਦੀ ਕੋਈ ਨਹੀਂ ਲੈ ਸਕਦਾ। ਹਰ ਮਾਂ ਨੂੰ ਮਾਤਾ ਆਖ ਸਕਦੇ, ਪਿਓ ਕੋਈ ਨਹੀਂ ਕਿਸੇ ਨੂੰ ਕਹਿ ਸਕਦਾ। ਪਿਆਰ ਪਿਓ ਦਾ ਮਾਂ ਤੋਂ ਘੱਟ ਨਹੀਂ, ਹੜ੍ਹ ਪਿਆਰ ਦਾ ਇਹਦੇ ਵਿੱਚ ਵਗਦਾ ਏ। ਸਾਇਆ ਪਿਓ ਦਾ ਜਦ ਉੱਠ ਜਾਏ ਸਿਰ ਤੋਂ, ਹੁੰਦਾ ਪਿਓ ਕੀ ਫੇਰ ਪਤਾ ਲੱਗਦਾ ਏ। ਪੇਟ ਪੂਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤਾਂ ਮਜਬੂਰੀਆਂ ਦਾ। ਇਹਦੀ ਝਿੜਕ ਵਿੱਚ ਸਦਾ ਹੀ ਭਲਾ ਹੁੰਦਾ, ਗੁੱਸਾ ਕਰੀਏ ਨਾ ਪਿਓ ਦੀਆਂ ਘੂਰੀਆਂ ਦਾ। ਹੁੰਦਿਆਂ ਬਾਪੂ ਦੇ ਹੁੰਦਾ ਨਾ ਫਿਕਰ ਕੋਈ, ਚੁੱਕੀ ਫਿਰੇ ਜੋ ਸਭ ਜ਼ਿੰਮੇਵਾਰੀਆਂ ਨੂੰ। ਇੱਕ ਪਿਤਾ ਜੋ ਆਪਣੀ ਔਲਾਦ ਉੱਤੇ ਨਿਛਾਵਰ ਕਰ ਦਿੰਦਾ ਖੁਸ਼ੀਆਂ ਸਾਰੀਆਂ ਨੂੰ। ਆਪਾ ਵਾਰ ਕੇ ਪੂਰੀਆਂ ਕਰੇ ਬਾਪੂ, ਸੱਧਰਾਂ ਬੱਚਿਆਂ ਦੇ ਦਿਲ ਦੀਆਂ ਗੁੰਦੀਆਂ ਨੇ। ਇਸ ਗੱਲ ਵਿੱਚ ਰਤੀ ਨਾ ਝੂਠ ਕੋਈ, ਮੌਜਾਂ ਬਾਪੂ ਦੇ ਸਿਰ ਤੇ ਹੀ ਹੁੰਦੀਆਂ ਨੇ। ਮੁਸਾਫਰ ਸਿੰਬਲ ਮਜਾਰੀਆ ਆਖਦਾ ਏ, ਹੱਥ ਜੋੜ ਕੇ ਸਾਰੇ ਹੀ ਜੱਗ ਤਾਈਂ, ਇਹਦਾ ਰੱਬ ਤੋਂ ਵੱਧ ਸਤਿਕਾਰ ਕਰੀਏ, ਲਾਈਏ ਦਾਗ ਨਾ ਬਾਪੂ ਦੀ ਪੱਗ ਤਾਈਂ, ਲਾਈਏ ਦਾਗ ਨਾ ਬਾਪੂ ਦੀ ਪੱਗ ਤਾਈਂ।